ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad TV। Singhnaad TV ਤੁਹਾਡੀ ਆਪਣੀ ਆਵਾਜ਼, ਕੌਮ ਦੀ ਆਵਾਜ਼। ਮੇਰੇ ਨਾਲ ਡਾਕਟਰ ਅਜਮੇਰ ਸਿੰਘ, ਮਾਨਸਿਕ ਰੋਗਾਂ ਦੇ ਜਿਹੜੇ ਮਾਹਿਰ ਨੇ ਖੰਨੇ ਤੋਂ, ਹੋਮਿਓਪੈਥੀ ਦੇ ਵਿੱਚ ਜਿਹੜੇ ਕੰਮ ਕਰਦੇ ਆ, ਕਾਫੀ ਦੇਰ ਤੋਂ ਯੂਨੀਵਰਸਿਟੀ ਦੇ ਵਿੱਚ ਮਾਨਸਿਕ ਰੋਗਾਂ ਦੇ ਉੱਤੇ ਸਰਚ ਕਰਦੇ ਰਹੇ ਆ। ਪਿਛਲੇ ਦਿਨਾਂ ਦੇ ਵਿੱਚ ਵੀ ਅਸੀਂ ਕਾਫੀ ਇਹਨਾਂ ਦੇ ਨਾਲ ਜਿਹੜੀਆਂ ਵਿਚਾਰ ਚਰਚਾ ਵੀਡੀਓ ਦੇ ਰੂਪ ਵਿੱਚ ਕੀਤੀਆਂ ਸੀ, ਜਿਹੜੀਆਂ ਮਾਨਸਿਕ ਰੋਗਾਂ ਦੀਆਂ ਵੱਖੋ ਵੱਖਰੀਆਂ ਕਿਸਮਾਂ ਸੀ। ਉਸੇ ਲੜੀ ਦੇ ਵਿੱਚ ਅੱਜ ਇੱਕ ਜਿਹੜਾ ਮਾਨਸਿਕ ਰੋਗਾਂ ਦੀ ਇੱਕ ਕਿਸਮ ਹੈ ਸ਼ੱਕ ਕਰਨਾ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸਸਪੀਸ਼ਨ, ਡਾਊਟ, ਕਿਸੇ ਦੇ ਉੱਤੇ ਡਾਊਟ ਕਰਨਾ, ਉਹਦੇ ਉੱਤੇ ਡਾਕਟਰ ਸਾਹਿਬ ਨਾਲ ਆਪਾਂ ਗੱਲਬਾਤ ਕਰਾਂਗੇ ਕਿ ਉਹ ਕੀ ਚੀਜ਼ ਹੈ, ਉਹਦੇ ਪਿੱਛੇ ਕੀ ਕਾਰਨ ਨੇ, ਉਹਦਾ ਜਿਹੜਾ ਭਿਆਨਕ ਰੂਪ ਕੀ ਹੁੰਦਾ ਹੈ ਤੇ ਉਹਦਾ ਹੱਲ ਕੀ ਹੈ। ਤੇ ਗੱਲਬਾਤ ਕਰਨ ਤੋਂ ਪਹਿਲਾਂ ਆਪਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਡਾਕਟਰ ਸਾਹਿਬ, ਜਿਸ ਤਰ੍ਹਾਂ ਤੁਸੀਂ ਸੁਣ ਹੀ ਲਿਆ ਕਿ ਜੋ ਆਪਾਂ ਆਪਣੀ ਲੜੀ ਚੱਲਦੀ ਆ ਮਾਨਸਿਕ ਰੋਗਾਂ ਦੇ ਉੱਤੇ, ਤੇ ਕਾਫੀ ਆਪਾਂ ਇਹ 'ਤੇ ਵਿਚਾਰਾਂ ਕੀਤੀਆਂ ਵੀ ਜਿਹੜੇ ਮਾਨਸਿਕ ਰੋਗਾਂ ਦੀਆਂ ਵੱਖੋ ਵੱਖ ਕਿਸਮਾਂ ਨੇ, ਤੇ ਅੱਜ ਜਿਹੜੀ ਆਪਾਂ ਗੱਲਬਾਤ ਕਰਨੀ ਆ ਉਹ ਸਸਪੀਸ਼ਨ, ਸ਼ੱਕ ਦੇ ਜਿਹੜਾ ਇੱਕ ਮਾਨਸਿਕ ਰੋਗਾਂ ਦਾ ਇੱਕ ਹਿੱਸਾ, ਇਹ ਇੱਕ ਰੂਪ ਹੈ, ਤੇ ਉਹਦੇ ਉੱਤੇ ਆਪਾਂ ਗੱਲਬਾਤ ਕਰਾਂਗੇ।
ਹਾਂਜੀ,
ਸਭ ਤੋਂ ਪਹਿਲਾਂ ਤੁਸੀਂ ਸਾਨੂੰ ਸਮਝਾਓ ਕਿ ਇਹ ਜਿਹੜਾ ਇਹ ਰੋਗ ਹੈ ਡਾਊਟ, ਸ਼ੱਕ ਵਾਲਾ, ਵੀ ਇਹ ਬੰਦੇ ਦੇ ਵਿੱਚ ਕਿਵੇਂ ਉਤਪੰਨ ਹੁੰਦਾ ਇਹ?
ਜੀ, ਹਾਂਜੀ।
ਤੇ ਫਿਰ ਕਿਉਂਕਿ ਮੈਂ ਇੱਕੋ ਵਾਰੀ ਤੁਹਾਨੂੰ ਸਵਾਲ ਕਰ ਦਿੰਦਾ, ਉਹ ਤੋਂ ਬਾਅਦ ਇਹਦਾ ਜਿਹੜਾ ਭਿਆਨਕ ਰੂਪ ਹੈ ਤੇ ਉਸ ਤੋਂ ਬਾਅਦ ਇਹਦੇ ਹੱਲ ਕੀ ਨੇ ਹੋਮਿਓਪੈਥੀ ਦੇ ਵਿੱਚ, ਇਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ
ਮਨੋਰੋਗਾਂ ਬਾਰੇ ਜਿਹੜੇ ਨੇ, ਇੱਕ ਗੱਲ ਤਾਂ ਪਹਿਲਾਂ ਇਹ ਸਮਝ ਲੈਣੀ ਚਾਹੀਦੀ ਹੈ ਕਿ ਜਿਹੜਾ ਮਨੋਰੋਗ ਨੇ
ਜੀ।
ਇਹ ਦਿਸਦੇ ਨਹੀਂ ਹੁੰਦੇ ਅਤੇ ਨਾ ਹੀ ਇਹਨਾਂ ਨੂੰ ਲੈਬੋਰਟਰੀ ਦੇ ਵਿੱਚ ਟੈਸਟ ਕੀਤਾ ਜਾ ਸਕਦਾ।
ਹੂੰ ਜੀ।
ਜਿਹੜੇ ਸਰੀਰਕ ਰੋਗ ਨੇ ਉਹਨਾਂ ਨੂੰ ਅਸੀਂ ਲੈਬੋਰਟਰੀ ਦੇ ਵਿੱਚ ਜਾ ਕੇ ਟੈਸਟ ਕਰ ਸਕਦੇ ਹਾਂ ਕਿ ਜਿਵੇਂ ਖੂਨ ਦੇ ਵਿੱਚ ਕੋਈ ਵਿਗਾੜ ਆ ਗਿਆ, ਜਿਹੜੇ ਸੈੱਲ ਨੇ RBC, ਆਪਾਂ W ਜਿਹੜੇ ਨੇ ਆਪਣੇ ਵਾਈਟ ਬਲੱਡ ਕਾਰਪਸਲਜ਼, ਜਾਂ ਜਿਹੜਾ ਨਰਵ ਸੈੱਲ ਹੈ ਉਹਨੂੰ ਅਸੀਂ ਚੈੱਕ ਕਰ ਸਕਦੇ ਹਾਂ ਲੈਬੋਰਟਰੀ 'ਤੇ ਜਾ ਕੇ।
ਹੂੰ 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 ਜੀ।
ਸੋ ਇਹ ਜਿਹੜੇ ਮਾਨਸਿਕ ਰੋਗ ਹੈ ਨਾ, ਇਹ ਮਨ ਦੇ ਨਾਲ ਸੰਬੰਧਿਤ ਹੈ।
ਜੀ।
ਮਨ ਜਿਹੜਾ ਹੈਗਾ, ਇਹਦੀ ਜਿਹੜੀ ਸਮਝ ਹੈ ਅਜੇ ਬਹੁਤੀ ਜਿਹੜੀ ਹੈ ਮਤਲਬ ਡਿਵੈਲਪ ਨਹੀਂ ਹੋਈ। ਈਵਨ ਜਿਹੜੇ ਡਾਕਟਰ ਨੇ, ਉਹ ਤਾਂ ਮਨ ਨੂੰ ਮੰਨਦੇ ਹੀ ਨਹੀਂ ਹੈ। ਮਤਲਬ ਉਹ ਤਾਂ ਬੁੱਧੀ ਨੂੰ ਮੰਨਦੇ ਨੇ, ਜਿਹਨੂੰ ਆਪਾਂ ਦਿਮਾਗ ਕਹਿੰਦੇ ਨੇ। ਮਤਲਬ ਜਿਹੜਾ ਦਿਮਾਗ ਹੈ ਨਾ, ਇਹਨੂੰ ਤਾਂ ਅਸੀਂ ਜਦੋਂ ਚੀਰ ਫਾੜ ਕਰਦੇ ਹਾਂ, ਜਦੋਂ ਬੰਦਾ ਮਰ ਜਾਂਦਾ, ਤਾਂ ਤੁਸੀਂ ਦਿਮਾਗ ਕੱਢ ਕੇ ਆਪਣਾ ਦੇਖ ਸਕਦੇ ਹੋ ਉਹਦਾ ਆਕਾਰ। ਸੋ ਦਿਮਾਗ ਤਾਂ ਜਿਹੜਾ ਇੱਕ ਆਕਾਰ ਵਾਲੀ ਚੀਜ਼ ਹੈ, ਉਹਨੂੰ ਅੱਖਾਂ ਦੇ ਨਾਲ ਦੇਖਿਆ ਜਾ ਸਕਦਾ, ਪਰ ਜਿਹੜਾ ਮਾਈਂਡ ਹੈ ਨਾ, ਤੇ ਇਸ ਨੂੰ ਦੇਖਿਆ ਨਹੀਂ ਜਾ ਸਕਦਾ ਹੈਗਾ। ਪਰ ਕੁਝ ਲੱਛਣਾਂ ਦੇ ਜਿਹੜੇ ਸਰੀਰ ਦੇ ਉੱਤੇ ਜਦੋਂ ਪ੍ਰਗਟ ਹੁੰਦੇ ਨੇ, ਤਾਂ ਇਸ ਨੂੰ ਅਸੀਂ ਜਾਣ ਸਕਦੇ ਹਾਂ। ਜਿਵੇਂ ਕੁਝ ਤੇ ਇਹਦੇ ਪੋਜ਼ੀਟਿਵ ਲੱਛਣ ਹੁੰਦੇ ਨੇ। ਹੁਣ ਜਿਹੜਾ ਕੋਈ ਬੰਦਾ ਬਹੁਤ ਖੁਸ਼ ਹੈ, ਹੁਣ ਕੋਈ ਬੰਦਾ ਰੋ ਰਿਹਾ, ਖੁਸ਼ ਭੰਗੜੇ ਪਾ ਰਿਹਾ, ਨੱਚ ਰਿਹਾ, ਟੱਪ ਰਿਹਾ, ਉਹ ਜਿਹੜਾ ਖੁਸ਼ੀ ਦਾ ਇਜ਼ਹਾਰ ਕਰ ਰਿਹਾ, ਉਹ ਮਨ ਤੋਂ ਹੋ ਰਿਹਾ ਹੈ, ਸਰੀਰ 'ਤੇ ਉਹਦਾ ਰਿਫਲੈਕਸ਼ਨ ਹੋ ਰਿਹਾ। ਸੀ ਇਸ ਤਰ੍ਹਾਂ ਹੀ ਜਿਹੜੇ ਫਿਰ ਦੂਜੇ ਜਿਹੜੇ ਨੈਗੇਟਿਵ ਹੁੰਦੇ ਨੇ, ਜਿਹੜੇ ਰਿਫਲੈਕਸ਼ਨ 'ਚ, ਉਹ ਜਿਵੇਂ ਹੁਣ ਚਿੰਤਾ ਹੈ, ਗਮ ਹੈ, ਮਤਲਬ ਸੋਗ ਹੈ, ਡਰ ਹੈ। ਹੁਣ ਡਰ ਹੈ ਜਿਹੜਾ ਆਪਾਂ ਕਹਿ ਦਿੰਦੇ, ਇਹ ਮਨ ਦੇ ਨਾਲ ਸੰਬੰਧਿਤ ਹੈ, ਇਸ ਦਾ ਸਰੀਰ ਨਾਲ ਕੋਈ ਸੰਬੰਧ ਨਹੀਂ ਹੈ ਜਿਹੜਾ ਹੈਗਾ। ਸੀ ਇਹ ਜਿਹੜਾ ਰੋਗ ਹੈ, ਜਿਹਨੂੰ ਅਸੀਂ ਸਸਪੀਸ਼ਨ ਕਹਿੰਦੇ ਹਾਂ, ਇਹ ਇੱਕ ਤਰ੍ਹਾਂ ਦੇ ਨਾਲ ਉਹਨਾਂ ਲੋਕਾਂ ਦੇ 'ਚ ਜ਼ਿਆਦਾ ਡਿਵੈਲਪ ਹੁੰਦਾ ਜਿਹੜੇ ਸ਼ੰਕਾਵਾਦੀ ਹੁੰਦੇ ਨੇ ਸ਼ੁਰੂ ਤੋਂ ਹੀ, ਕਿਉਂਕਿ ਸਾਡੇ ਜਿਹੜੀ ਹੈ ਅਕਾਲ ਪੁਰਖ ਨੇ ਸਾਡੇ ਜਿਹੜਾ ਮਨੁੱਖ ਹੈ, ਜਦੋਂ ਜਨਮ ਲੈਂਦਾ ਤਾਂ ਕੁਛ ਨਾ ਕੁਛ ਉਹਦੇ 'ਚ ਜਿਹੜਾ ਹੈਰੀਡਿਟਰੀ ਫਲਕਸ ਭਰਿਆ ਵਾ ਹੁੰਦਾ। ਸਾਰੇ ਮਨੁੱਖਾਂ ਨੂੰ ਸਾਰੇ ਰੋਗ ਨਹੀਂ ਲੱਗਣੇ ਹੁੰਦੇ। ਹੁਣ ਜੇ ਆਪਾਂ ਮਨੋਰੋਗਾਂ ਦੀ, ਕਈਆਂ ਦੇ 'ਚ ਕਾਮ ਵਾਸ਼ਨਾ ਬਹੁਤ ਹੁੰਦੀ ਹੈ, ਇਹਦਾ ਮਤਲਬ ਉਹਨਾਂ ਦੀ ਪ੍ਰੀਡੋਮੀਨੈਂਸ ਹੈ, ਤੇ ਕਈਆਂ ਦੇ 'ਚ ਲੋਭ, ਕਈਆਂ ਦੇ 'ਚ ਲਾਲਚ, ਕਈਆਂ ਦੇ 'ਚ ਡਰ ਸੀ। ਕਈ ਬੱਚੇ ਜਿਹੜੇ ਜਮਾਂਦਰੂ ਹੀ ਬਹੁਤ ਡਰਪੋਕ ਕਿਸਮ ਦੇ ਹੋ ਜਾਂਦੇ ਨੇ, ਉਹ ਕੀੜੀ ਤੋਂ ਵੀ ਡਰਨ ਲੱਗ ਜਾਂਦੇ ਨੇ। ਸੀ ਉਹਨਾਂ ਦੇ ਇੱਕ ਜਿਹਨੂੰ ਅਸੀਂ ਕਹਿੰਦੇ ਪ੍ਰੀ ਡਿਸਪੋਜੀਸ਼ਨ ਹੁੰਦੀ ਹੈ ਇੱਕ, ਮਤਲਬ ਜਿਹੜੀ ਕਿ ਉਹਨਾਂ ਨੂੰ ਉਧਰ ਨੂੰ ਲੈ ਤੁਰਦੀ ਹੈਗੀ ਉਸ ਰੋਗ ਦੇ ਵੱਲ। ਸੀ ਪ੍ਰੀ ਡਿਸਪੋਜੀਸ਼ਨ ਤੁਹਾਡਾ ਜਿਹੜਾ ਮਨ ਦਾ ਮਤਲਬ ਇੱਕ ਤਰ੍ਹਾਂ ਦੇ ਨਾਲ ਨਿਸ਼ਕਰੀय ਸੁਭਾਅ ਹੈ ਤੁਹਾਡੀ ਜਿਹੜੀ ਹੈ, ਉਹ ਐਕਟਿਵ ਹੋਣ ਤੋਂ ਪਹਿਲਾਂ ਜਿਹੜਾ ਹੈਗਾ ਤੁਹਾਨੂੰ ਜਿਹੜਾ ਪੈਦਾ ਹੋਇਆ, ਇਹਨੂੰ ਅਸੀਂ ਲੇਟੈਂਟ ਕਹਿ ਸਕਦੇ ਹਾਂ, ਜਿਹਨੂੰ ਆਪਾਂ ਕਹਿੰਦੇ ਵੀ ਛੁਪਿਆ ਹੋਇਆ। ਤੇ ਜਦੋਂ ਫਿਰ ਕੁਝ ਕੁ ਹਾਲਾਤ ਬਣ ਜਾਂਦੇ ਸੁਸਾਇਟੀ ਦੇ ਵਿੱਚ, ਫਿਰ ਇਹ ਰੋਗ ਜਿਹੜਾ ਹੈ ਉਹ ਪ੍ਰਗਟ ਹੋ ਜਾਂਦਾ। ਜਿਵੇਂ ਹੁਣ ਦੁੱਖ ਹੈ, ਹੁਣ ਦੁੱਖ ਦਾ ਰੋਗ ਆਮ ਥੋੜ੍ਹਾ ਥੋੜ੍ਹਾ ਪ੍ਰਗਟ ਹੋਣਾ। ਕਿਸੇ ਦਾ ਬਾਪ ਮਰ ਗਿਆ ਜਾਂ ਕਿਸੇ ਦੀ ਮਾਂ ਮਰ ਗਈ ਛੋਟੀ ਉਮਰ 'ਚ, ਕੋਈ ਘਾਟਾ ਪੈ ਗਿਆ, ਜਾਂ ਕਿਸੇ ਨੇ ਕੋਈ ਡਰਾਤਾ ਬੰਦਾ, ਕਿਸੇ ਨੇ ਕੋਈ ਥਰੈਟਨਿੰਗ ਕਰਤੀ, ਉਦੋਂ ਪੈਦਾ ਹੋਣਾ ਇਹ ਜਿਹੜਾ ਹੈਗਾ ਦੁੱਖ ਦਾ ਰੋਗ, ਜਦੋਂ ਉਹਨੂੰ ਦੁੱਖ ਦੇ 'ਚ ਆਉਣਾ ਸੀ। ਆਮ ਹਾਲਤਾਂ ਵਿੱਚ ਤਾਂ ਹੁਣ ਕਈ ਬੰਦੇ ਜਿਹੜੀ ਹੈ ਫਿਰ ਉਹ ਜਿਹੜਾ ਰੋਗ ਦੀ ਜਿਹੜੀ ਮੰਨਣ ਦੀ ਜਿਹੜੀ ਅਵਸਥਾ, ਉਹ ਵੀ ਡਿਫਰੈਂਟ ਹੈ। ਉਹਨੂੰ ਅਸੀਂ ਕਹਿੰਦੇ ਸੁਸੈਪਟੇਬਿਲਿਟੀ, ਉਹ ਗ੍ਰਹਿਣ ਕਰਨ ਦਾ ਜਿਹੜਾ ਉਹਨੂੰ ਪ੍ਰਭਾਵ ਲੈਣ ਦਾ ਜਿਹੜੀ ਉਹਦੇ 'ਚ ਸ਼ਕਤੀ ਹੈ, ਇਹ ਡਿਫਰੈਂਟ ਹੈ। ਸੋ ਇੱਕ ਤਾਂ ਜਿਹੜੀ ਇੱਕ ਨੈਚੁਰਲ ਪ੍ਰਵਿਰਤੀ ਹੈ ਸ਼ੰਕਾ ਕਰਨਾ, ਇਹ ਹਰ ਇੱਕ ਮਨੁੱਖ ਦੇ ਵਿੱਚ ਹੈ ਥੋੜਾ ਬਹੁਤਾ ਵੀ ਸ਼ੰਕਾ, ਡਾਊਟ, ਮਤਲਬ ਤੁਸੀਂ ਜਿਹੜੀ ਹੈ ਸ਼ੋਰ ਹੋਣਾ, ਮਤਲਬ ਸ਼ੰਕਾ ਜਿਹੜੀ ਹੈ ਸ਼ੋਰ ਹੋਣ ਦਾ ਇੱਕ ਸਾਧਨ ਹੈ। ਉੱਥੇ ਤੱਕ ਤਾਂ ਕੋਈ ਇਹ ਰੋਗ ਨਹੀਂ ਹੈ, ਇਹ ਤਾਂ ਸਧਾਰਨ, ਜਿਵੇਂ ਡਰ ਇੱਕ ਨੈਚੁਰਲ ਪ੍ਰਵਿਰਤੀ ਹੈ ਵੀ ਜਿੱਕਣਾ ਅੱਗ ਤੋਂ ਜਾਂ ਛੋਟਾ ਬੱਚਾ ਇੱਕ ਡਰਦਾ ਹੈ। ਲੇਕਿਨ ਇਹ ਜਿਹੜੇ ਸਾਡੇ ਇਮੋਸ਼ਨਜ਼ ਨੇ ਨਾ, ਜਦੋਂ ਇਹ ਐਕਸਟਰੀਮ ਦੇ ਵਿੱਚ ਚਲੇ ਜਾਂਦੇ ਨੇ, ਆਪਣੀਆਂ ਸਧਾਰਨ ਹੱਦਾਂ ਪਾਰ ਕਰਕੇ ਇਹ ਸਾਡੇ ਜਿਹੜਾ ਨਰਵਸ ਸਿਸਟਮ ਦੇ ਵਿੱਚ ਐਂਟਰ ਕਰ ਜਾਂਦੇ ਨੇ, ਫਿਰ ਇਹ ਬੜੇ ਭਿਆਨਕ ਬਣਦੇ ਨੇ। ਸਾਡਾ ਜਿਹੜਾ ਨਰਵਸ ਸਿਸਟਮ ਹੈ, ਸਾਡੇ ਜਿਹੜੇ ਜਿਵੇਂ ਡਾਈਜੈਸਟਿਵ ਸਿਸਟਮ ਹੈ, ਐਂਡੋਕਰਾਈਨ ਸਿਸਟਮ ਹੈ, ਇਹਨਾਂ ਦੇ ਵਿੱਚੋਂ ਲੰਘ ਲੰਘ ਕੇ ਹੌਲੀ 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 ਨਰਵਸ ਸਿਸਟਮ ਦੇ ਉੱਤੇ ਚਲਾ ਜਾਂਦਾ ਨਾ। ਹੁਣ ਜਦੋਂ ਡਰ ਹੈ, ਹੁਣ ਡਰ ਦੇ ਨਾਲ ਬੰਦਿਆਂ ਨੂੰ ਪੈਰਾਲਿਸਿਸ ਵੀ ਹੋ ਜਾਂਦਾ। ਉਹਦਾ ਜਿਹੜਾ ਜਿਹੜਾ ਉਹ ਇੰਨੇ ਪੈਰਾਲਾਈਜ਼ ਹੋ ਗਏ ਜਿਹੜੇ ਉਹਦੇ ਨਰਵ ਤੰਤੂ ਹੈ, ਹੁਣ ਉਹਦਾ ਸਰੀਰ ਇਹ ਕੰਮ ਕਰਨਾ ਛੱਡ ਗਿਆ, ਲੱਤਾਂ ਮਤਲਬ ਤੁਰ ਨਹੀਂ ਸਕਦਾ ਉਹ ਬੰਦਾ। ਸੋ ਇਸੇ ਤਰ੍ਹਾਂ ਹੀ ਇਹ ਜਿਹੜੀ ਪ੍ਰਵਿਰਤੀ ਹੈ ਆਪਣੀ ਸ਼ੰਕਾਵਾਦੀ, ਇਹ ਇੱਕ ਜਦੋਂ ਤੋਂ ਮਨੁੱਖ ਬਣਿਆ ਹੈਗਾ, ਕਿਉਂਕਿ ਮਨੁੱਖ ਅਧੂਰਾ ਹੈ, ਉਹ ਸ਼ੰਕਾ ਤਾਂ ਕਰਦਾ ਹੈ, ਉਹ ਸੰਪੂਰਨ ਹੋਣਾ ਲੋਚਦਾ ਹੈ। ਤੇ ਜਿਹੜੀ ਉਹਦੀ ਇੱਕ ਤਰ੍ਹਾਂ ਦੇ ਨਾਲ ਜਿਹੜੀ ਹੈ ਨਾ ਸ਼ੰਕਾ ਕਰਨਾ, ਇਹ ਮਨੁੱਖ ਦੀ ਆਪਾਂ ਇਹ ਕੀ ਕਹਿ ਸਕਦੇ ਹਾਂ ਆਪਾਂ, ਇਨਐਡੀਕੁਏਸੀ, ਉਹਦੀ ਕੋਈ ਘਾਟ ਹੈ ਜਿਹੜੀ ਕਿ ਉਹ ਪੂਰਤੀ ਕਰਨੀ ਚਾਹੁੰਦਾ ਹੈ। ਮਤਲਬ ਸ਼ੰਕਾ ਨੂੰ ਦੂਰ ਕਰਕੇ ਆਪਾਂ ਕਹਿੰਦਾ ਨਹੀਂ ਯਾਰ ਮੈਨੂੰ ਸ਼ੱਕ ਜੀ ਪੈਂਦੀ ਹੈ ਵੀ ਪਤਾ ਨਹੀਂ ਉਹ ਬੰਦਾ ਮੈਨੂੰ ਉਹੀ ਸੀ ਕਿ ਕੋਈ ਹੋਰ ਹੈ। So we are not sure. ਜਿੱਥੇ ਤੁਹਾਡੀ ਸ਼ੋਰ ਹੈ, ਪੂਰਾ ਤੁਹਾਨੂੰ ਕੰਪਲੀਟ ਵਿਸ਼ਵਾਸ ਹੈ, ਉੱਥੇ ਸ਼ੰਕਾ ਨਹੀਂ ਪੈਦਾ ਹੋ ਸਕਦਾ ਜੀ। ਜਿੱਥੇ ਤੁਸੀਂ ਐਨ ਤੁਸੀਂ ਕਈ ਵਾਰੀ ਆਪਾਂ ਕਹਿੰਦੇ ਮੈਂ 100% ਸ਼ੋਰ ਹਾਂ, ਮੈਂ 200% ਸ਼ੋਰ ਹਾਂ ਯਾਰ।
ਬਿਲਕੁਲ।
ਕੋਈ ਆਦਮੀ ਮੁੱਕਰਦਾ ਹੈ, ਤੁਸੀਂ ਪੈਸੇ ਦਿੱਤੇ ਨੇ ਉਹਨੂੰ, ਉਹ ਕਹਿੰਦਾ ਦਿੱਤੇ ਨਹੀਂ ਸੀ। ਉਹ ਹੁਣ ਜਿਹੜਾ ਜਿਹਨੇ ਮੁੱਕਰਨਾ ਹੋਵੇ, ਤੁਹਾਨੂੰ ਡਰਾ ਸਕਦਾ ਉਹ ਕਿ ਨਹੀਂ ਯਾਰ ਤੈਨੂੰ ਮੈਂ ਦਿੱਤੇ ਨੇ, ਫਲਾਣੀ ਤਰੀਕ ਨੂੰ ਦਿੱਤੇ ਨੇ। ਉਹ ਹੁਣ ਜਿਹੜਾ ਹੈਗਾ ਬੰਦਾ ਜਿਹਨੂੰ ਦਿੱਤੇ ਨੇ ਪੈਸੇ, ਉਹ ਵੀ ਹੋ ਸਕਦਾ ਥੋੜ੍ਹਾ ਜਿਹਾ ਡੋਲ ਜਾਵੇ, ਸ਼ੱਕ ਜਿਹਾ ਪੈਦਾ ਹੋਣਾ ਸ਼ੁਰੂ ਹੋ ਜਾਵੇ ਵੀ ਯਾਰ ਪਤਾ ਨਹੀਂ ਇਹ ਕਹਿ ਰਿਹਾ ਬੰਦਾ, ਇਹ ਵੀ ਪਤਾ ਨਹੀਂ ਨਾ ਹੀ ਦਿੱਤੇ ਹੋਣ, ਉਹ ਸ਼ੰਕਾ ਪੈਦਾ ਹੋ ਗਈ।
ਬਿਲਕੁਲ ਜੀ।
ਜਿਹੜੀ ਹੈ ਸੀ ਉਹਦਾ ਜਿਹੜਾ ਵਿਸ਼ਵਾਸ ਹੈ ਉਹ ਡੋਲ ਗਿਆ ਉਹਦੇ ਉੱਤੇ ਸੀ। ਇਹ ਜਿਹੜੀ ਸੰਧਾਰਨ ਜਿਹੜੀ ਸ਼ੰਕਾ ਹੈ, ਜਦੋਂ ਇਹ ਆਪਣੇ ਸਾਰੇ ਹੱਦ ਬੰਨੇ ਆਪਣਾ ਘੇਰੇ ਜਿਹੜੇ ਪਾਰ ਕਰ ਲੈਂਦੀ ਹੈ, ਤੁਹਾਡੇ ਨਰਵਸ ਸਿਸਟਮ ਦੇ ਵਿੱਚ ਐਂਟਰ ਹੋ ਗਈ, ਤੇ ਨਰਵਸ ਸਿਸਟਮ ਦੇ ਵਿੱਚ ਐਂਟਰ ਕਰਕੇ ਤੁਹਾਡੇ ਰਿਸ਼ਤਿਆਂ ਦੇ ਵਿੱਚ ਐਂਟਰ ਹੋ ਗਈ, ਫਿਰ ਇਹ ਬੜੀ ਘਾਤਕ ਸਿੱਧ ਹੁੰਦੀ ਹੈ ਜੀ। ਉਹ ਕਿਵੇਂ? ਫਿਰ ਜਿਵੇਂ ਹਾਂ, ਇਹਦਾ ਇੱਕ ਬੜਾ ਭਿਆਨਕ ਰੂਪ ਮੈਂ ਤੁਹਾਨੂੰ ਮਤਲਬ ਮੈਨੂੰ ਦੱਸਣਾ ਹੀ ਪੈਣਾ, ਨਹੀਂ ਤਾਂ ਸਮਝ ਨਹੀਂ ਲੱਗਣੀ ਵੀ ਸ਼ੰਕਾ ਕਿੰਨੀ ਖਤਰਨਾਕ ਤੱਕ ਹੋ ਸਕਦੀ ਹੈ। ਹੁਣ ਆਮ ਤੌਰ 'ਤੇ ਜਿਹੜੀ ਸਾਡੀ ਪੁਰਾਣੀ ਸਭਿਅਤਾ ਦੀ, ਉਹ ਕੁੜੀਆਂ ਦੇ ਜਿਹੜੀ ਨਾ ਮੁੰਡੇ ਕੁਆਰੇਪਣ ਨੂੰ ਬਹੁਤ, ਜਿਹੜੀ ਵਰਜਿਨਿਟੀ ਕਹਿੰਦੇ ਆ, ਬੜੀ ਉਹਨੂੰ ਮਾਨਤਾ ਦਿੰਦੇ ਸੀ ਵੀ ਕੁੜੀ ਦੇ ਵਿਆਹ ਤੋਂ ਪਹਿਲਾਂ ਕਿਸੇ ਨਾਲ ਸੰਬੰਧ ਨਹੀਂ ਹੋਣੇ ਚਾਹੀਦੇ। ਉਹ ਅੱਜ ਵੀ ਹੈ, ਕਈ ਅੱਜ ਵੀ ਮਤਲਬ ਇਹ ਉਹ ਦੇਖਦੇ ਨੇ। ਸੋ ਮੇਰੇ ਕੋਲ ਇੱਕ ਮੁੰਡੇ ਪੜ੍ਹੇ ਲਿਖੇ, ਉਹ ਆਪਣੀ ਜਿਹੜੀ ਹੈਗੀ ਆਪਣੀ ਜਿਹੜੀ ਹੈ ਉਹ ਪਹਿਲੀ ਜਿਹੜੀ ਆਪਾਂ ਜਿਹਨੂੰ ਆਪਾਂ ਸੁਹਾਗਰਾਤ ਕਹਿੰਦੇ, ਉਹ ਬਾਹਰ ਗਏ ਕਿਤੇ ਮਨਾਉਣ ਕੰਟਰੀ ਦੇ ਵਿੱਚ। ਦੋਨੋਂ ਐਮਏ ਪਾਸ ਸੀ, ਪੜ੍ਹੇ ਲਿਖੇ ਸਾਇੰਸ ਦੇ, ਬੜੇ ਤਰਕਸ਼ੀਲ ਸੀਗੇ। ਦੇਖੋ, ਮੈਂ ਤਾਂ ਹੀ ਕਹਿੰਦਾ ਹੁੰਦਾ ਵੀ ਜਿਹੜੀ ਤਰਕਸ਼ੀਲ ਹੈ ਨਾ, ਇਹ ਤਰਕਸ਼ੀਲ ਬੰਦੇ ਜਦੋਂ ਤਰਕਸ਼ੀਲ ਪੈਰਾਲਾਈਜ਼ ਹੋ ਜਾਂਦੀ ਹੈ ਨਾ, ਫਿਰ ਤਰਕਸ਼ੀਲ ਤੇ ਇਹਨਾਂ ਦਾ ਸਾਥ ਨਹੀਂ ਦਿੰਦੀ ਬੰਦਿਆਂ ਦਾ। ਇਹ ਵੀ ਪੈਰਾਲਾਈਜ਼ ਹੋ ਜਾਂਦੀ ਹੈ ਜਿਹੜਾ ਤਰਕਸ਼ੀਲ ਬੰਦਾ ਸੀ। ਉਹਨਾਂ ਦੀ ਜਿਹੜੀ ਤਰਕਸ਼ੀਲਤਾ ਹੈ, ਉਹ ਕਿਵੇਂ ਪੈਰਾਲਾਈਜ਼ ਹੋ ਗਈ? ਮੁੰਡਾ ਜਦੋਂ ਪਹਿਲੀ ਰਾਤ ਨੂੰ ਕੁੜੀ ਦੇ ਨਾਲ ਸਰੀਰਕ ਸੰਬੰਧ ਬਣਾਉਣ ਲੱਗਿਆ, ਉਹਦੇ ਮਨ ਦੇ ਵਿੱਚ ਇੱਕ ਸ਼ੱਕ ਪੈਦਾ ਹੋ ਗਈ ਜਾਂ ਇੱਕ ਖਿਆਲ ਆਇਆ ਵੀ ਇਹ ਕੁੜੀ ਦੇ ਕਿਤੇ ਪਹਿਲਾਂ ਹੀ ਸੰਬੰਧ ਬਣੇ ਹੋਏ ਨੇ। ਸ਼ੰਕਾ ਪੈਦਾ ਹੋ ਗਈ ਉਹਦੇ ਮਨ ਦੇ ਵਿੱਚ ਸੀ। ਉਹ ਸ਼ੰਕਾ ਨੇ ਪੈਦਾ ਇੰਨੀ ਹੋ ਗਈ ਕਿ ਮੁੰਡਾ ਜਿਹੜਾ ਪਰਫਾਰਮ ਨਾ ਕਰ ਸਕਿਆ ਜਿਹੜਾ ਐਕਟ ਹੈ ਕੌਨਫੀਡੈਂਟਲੀ। ਤੇ ਇਸੇ ਚੀਜ਼ ਨੇ ਉਹ ਜਿਹੜਾ ਕੁੜੀ ਦੇ ਮਨ 'ਚ ਸ਼ੰਕਾ ਪੈਦਾ ਕਰਤੀ ਕਿ ਹੋ ਸਕਦਾ ਇੰਪੋਟੈਂਟ ਹੋਵੇ ਇਹ। ਮਤਲਬ ਇੱਕ ਵਿਸ਼ਵਾਸ ਹੈ ਜਿਹੜਾ ਉਹ ਥਿੜਕ ਗਿਆ ਨਾ, ਸ਼ੰਕਾ ਪੈਦਾ ਹੋ ਗਈ ਉਹਨੂੰ, ਮੁੰਡੇ ਦੇ ਵਿੱਚ ਵੀ ਪੈਦਾ ਹੋ ਗਈ, ਕੁੜੀ ਦੇ ਵਿੱਚ ਵੀ ਪੈਦਾ ਹੋ ਗਈ। ਤੇ ਹੋਇਆ ਕੀ ਜੀ ਫਿਰ? ਮੁੰਡੇ ਨੇ ਕੁੜੀ ਨੂੰ ਤਾਂ ਨਹੀਂ ਦੱਸਿਆ, ਕਿਉਂਕਿ ਜਿਹੜੇ ਸ਼ੰਕਾਵਾਦੀ, ਜਿਹੜੇ ਜਿੱਥੇ ਸ਼ੱਕ ਪੈਦਾ ਹੁੰਦੀ ਹੈ, ਜਨਰਲੀ ਇਹਨੂੰ ਲੁਕੋ ਰੱਖਦੇ ਨੇ ਲੋਕ, ਦੱਸਦੇ ਨਹੀਂ ਕਿਸੇ ਨੂੰ। ਅੱਛਾ, ਇਹਨੂੰ ਵੀ ਅਸੀਂ ਜਿਹੜਾ ਹੈਗਾ ਵਹਿਮ ਜਿਹਨੂੰ ਕਹਿ ਦਿੰਦੇ, ਸ਼ੰਕਾ ਇੱਕ ਉਹਦਾ ਹੀ ਰੂਪ ਹੈ ਵਹਿਮ ਦਾ, ਜਿਹਨੂੰ ਆਪਾਂ ਕਹਿ ਦਿੰਦੇ ਵਹਿਮ ਹੋ ਗਿਆ ਜੀ। ਸੀ ਦੁਨੀਆ ਤਾਂ ਕਹਿੰਦੇ ਨੇ ਇਹਦਾ ਜਿਹੜਾ ਇਲਾਜ ਹੈ ਵੀ ਕਿਤੇ ਵੀ ਨਹੀਂ ਸੀ। ਈਵਨ ਜਿਹੜਾ ਵੈਦ ਸੀ ਲੁਕਮਾਨ, ਉਹਦੇ ਕੋਲ ਵੀ ਨਹੀਂ ਇਹਦਾ ਇਲਾਜ, ਉਹ ਵੀ ਹੱਥ ਖੜੇ ਕਰ ਗਿਆ ਸੀ ਕਿ ਇਹਦਾ ਚੀਜ਼ ਦਾ ਕੋਈ। ਆਪਾਂ ਆਮ ਦੁਕਾਨਦਾਰ ਜਦੋਂ ਸੌਦਾ ਚਲੇ ਜਾਂਦੇ ਹਾਂ, ਆਪਾਂ ਚੀਜ਼ ਨਹੀਂ ਪਸੰਦ ਕਰਦੇ, ਉਹ ਦੁਕਾਨਦਾਰ ਸਾਨੂੰ ਇੱਕ ਇਹੀ ਕਹਿੰਦਾ, ਯਾਰ ਤੂੰ ਤਾਂ ਵਹਿਮੀ ਹੋ ਗਿਆ, ਤੂੰ ਹੁਣ ਵਹਿਮ ਕਰਦਾ, ਹੁਣ ਤੇਤੇ ਨਹੀਂ ਖਰੀਦਿਆ ਜਾਣਾ।
ਬਿਲਕੁਲ,
ਸੀ ਇਹ ਜਿਹੜਾ ਉਹ ਜਿਹੜੇ ਮੁੰਡੇ ਕੁੜੀ ਨੂੰ ਇੰਨਾ ਵਹਿਮ ਹੋ ਗਿਆ ਜੀ, ਉਹਨੇ ਚੋਰੀ ਚੋਰੀ ਕੁੜੀ ਦੇ ਟੈਸਟ ਕਰਾਉਣੇ ਸ਼ੁਰੂ ਕਰਤੇ ਵਰਜਿਨਿਟੀ ਦੇ ਡਾਕਟਰਾਂ ਦੇ ਕੋਲ। ਅੱਛਾ, ਉਹ ਹੁਣ ਡਾਕਟਰ, ਜਿਹੜੀ ਕੁੜੀ ਹੈ ਉਹ ਵੀ ਬੇਵਸ ਸੀਗੀ, ਦੱਸਦਾ ਉਹ ਹੈ ਨਹੀਂ ਸੀ, ਉਹ ਦੱਸਦਾ ਹੈ ਨਹੀਂ ਸੀ ਮੈਂ ਤੇਰੇ ਟੈਸਟ ਇਸ ਕਰਕੇ ਕਰਾ ਰਿਹਾ, ਲੇਕਿਨ ਅੰਦਰ ਉਹਦੇ ਕੀੜਾ ਸੀ। ਉਹਦੇ ਨੇੜੇ, ਮਤਲਬ ਉਹ ਜਿਹੜਾ 24 ਘੰਟੇ ਉਸ ਨੂੰ ਜਿਹੜਾ ਹੈਗਾ ਉਹ ਉਹਦੇ ਮਨ ਤੇ ਦਸਤਕ ਦੇ ਰਿਹਾ ਸੀਗਾ ਮੁੰਡੇ ਦੇ ਕਿ ਕੁੜੀ ਦੇ ਜਿਹੜੇ ਨੇ ਵੀ ਇਹ ਪਹਿਲਾਂ ਹੀ ਕਿਤੇ ਸਰੀਰਕ ਸੰਬੰਧ ਜਿਹੜੀ ਹੈ ਬਣਾ ਚੁੱਕੀ ਹੈ ਜੀ। ਸੋ ਈਵਨ ਉਹਨਾਂ ਦਾ ਜਿਹੜੀ ਹੈ ਬਾਅਦ ਦੇ ਵਿੱਚ ਮੁੰਡਾ ਵੀ ਪੈਦਾ ਹੋ ਗਿਆ ਇੱਕ, ਲੇਕਿਨ ਇਹ ਰੋਗ ਇੰਨਾ ਡੂੰਘਾ ਸੀ ਕਿ ਇਹਦੀਆਂ ਜੜ੍ਹਾਂ ਇੰਨੀਆਂ ਡੂੰਘੀਆਂ ਚਲੇ ਗਈਆਂ, ਉਹਨਾਂ ਉਹਨਾਂ ਦੀ ਸਾਰੀ ਜ਼ਿੰਦਗੀ ਬਰਬਾਦ ਕਰਤੀ ਜੀ। ਤੇ ਨੌਬਤ ਉਹਦੀ ਇੱਥੇ ਤੱਕ ਆ ਗਈ ਕਿ ਡਿਵੋਰਸ ਤੱਕ ਮਤਲਬ ਆ ਗਈ ਜਿਹੜੀ ਹੈ। ਤੇ ਈਵਨ ਜਿਹੜੇ ਉਹ ਡਾਕਟਰਾਂ ਕੋਲ ਜਾਂਦੇ ਸੀਗੇ, ਤੂੰ ਪਹਿਲੀ ਗੱਲ ਤੇ ਹੈ ਦੱਸਦਾ ਹੀ ਨਹੀਂ ਹੈ ਕੋਈ ਵੀ ਰੋਗ ਕੀ, ਉਹਦਾ ਸਿਰ ਦਰਦ ਦੱਸੂਗਾ ਵੀ ਮੇਰਾ ਸਿਰ ਦਰਦ ਹੈ ਜਾਂ ਫਲਾਣਾ ਚੀਜ਼ ਹੈ, ਕੋਈ ਸਰੀਰਕ ਰੋਗ ਦਾ ਦੱਸਦੇ ਨੇ, ਤੇ ਨਾ ਫਿਰ ਇਹ ਜਿਹੜੀ ਡਾਕਟਰਾਂ ਨੂੰ ਸਮਝ ਆਉਂਦੀ ਹੈ ਇਹਨਾਂ ਸਰੀਰਕ ਰੋਗਾਂ ਦੀ। ਸੀ ਇਸ ਹਾਲਤ ਦੇ ਵਿੱਚ ਮੇਰੇ ਕੋਲ ਆਏ ਸੀ। ਤੇ ਉਹ ਫਿਰ ਮੈਨੂੰ ਵੀ ਪਹਿਲੀ ਵਾਰੀ ਇਹ ਅਹਿਸਾਸ ਹੋਇਆ ਸੀ ਵੀ ਜਿਹੜੇ ਇਹ ਸ਼ੱਕ ਦੇ ਰੋਗ ਨੇ, ਇਹ ਕਿਸ ਹੱਦ ਤੱਕ ਖਤਰਨਾਕ ਜਿਹੜੇ ਨੇ ਇਹ ਹੋ ਸਕਦੇ ਨੇ।
ਜੀ ਬਿਲਕੁਲ।
ਸੀ ਹੁਣ ਜਿਹੜਾ ਜਿਹਨੂੰ ਬੰਦੇ ਨੂੰ ਸ਼ੰਕਾ ਦਾ ਜਿਹੜਾ ਰੋਗ ਪੈਦਾ ਹੋਣਾ ਹੈ, ਇੱਕ ਤਾਂ ਜਿਹੜੀ ਚੀਜ਼ ਹੈਗੀ ਉਹਨਾਂ ਦੇ ਵਿੱਚ ਤਿੰਨ ਚਾਰ ਬੜੇ ਤੁਹਾਨੂੰ ਲੱਛਣ ਹੋਣਗੇ ਜੀ। ਇੱਕ ਤਾਂ ਉਹਨਾਂ ਦੇ ਵਿੱਚ ਹਉਮੈ ਬਹੁਤ ਹੁੰਦੀ। ਵੈਸੇ ਤਾਂ ਜਿੰਨੇ ਵੀ ਮਾਨਸਿਕ ਰੋਗ ਉਹਨਾਂ ਬੰਦਿਆਂ 'ਚ ਪੈਦਾ ਹੁੰਦੇ ਨੇ ਜਿਨ੍ਹਾਂ 'ਚ ਹਉਮੈ ਹੁੰਦੀ ਹੈ। ਇਹ ਗੱਲ ਬੜੀ ਮਤਲਬ ਅਜੀਬ ਲੱਗੇਗੀ। ਜਾਂ ਫਿਰ ਉਹਨਾਂ ਦੇ 'ਚ ਪੈਂਦੇ ਹੁੰਦੇ ਨੇ ਜਿਨ੍ਹਾਂ ਨੇ ਆਪਣੀ ਹਉਮੈ ਨੂੰ, ਈਗੋ ਨੂੰ ਬਿਲਕੁਲ ਹੀ ਦਬਾ ਲਿਆ, ਸਬਡਿਊ ਕਰ ਲਿਆ, ਸਬਮਿਟ ਕਰਤਾ, ਮਤਲਬ ਗੁਲਾਮ ਬਣ ਗਏ।
ਬਿਲਕੁਲ।
ਮਤਲਬ ਇਹੋ ਜਿਹੇ ਵੀ ਕੇਸ ਹੈ ਜਦੋਂ ਵਿਆਹ ਹੋ ਗਿਆ ਕੁੜੀ ਦਾ, ਸਾਰੀ ਉਮਰ ਉਹਨੇ ਜਿਹੜੇ ਆਪਣੇ ਪਤੀ ਵੱਲ ਅੱਖ ਚੱਕ ਕੇ ਨਹੀਂ ਦੇਖਿਆ, ਨਾ ਉਹਨੂੰ ਕਦੇ ਇਨਕਾਰ ਕੀਤਾ ਕਿਸੇ ਗੱਲ ਤੋਂ। ਇੰਨਾ ਸਮਾਂ, ਮਤਲਬ ਗੁਲਾਮੀ ਦੀ ਹਾਈਟ ਹੈ ਇਹ। ਇੱਥੇ ਹੁਣ ਜਿਹੜੀ ਈਗੋ ਹੈ ਉਹਦੀ ਜਿਹੜੀ ਖਤਰਨਾਕ ਦੂਸਰੀ ਅਵਸਥਾ ਲੈ ਗਈ ਉਹ। ਸੋ ਜਿਹੜੀ ਤੁਹਾਡੀ ਈਗੋ ਹੈ, ਇੱਕ ਤਾਂ ਜਿਹੜੀ ਅਵਸਥਾ ਹੈਗੀ ਦੂਜੀ ਐਕਸਟਰੀਮ ਹੈ, ਜਿੱਥੇ ਤੁਸੀਂ ਜਿਹੜਾ ਹੈਗਾ ਆਪਣਾ ਹਰਨਾਕਸ਼ ਬਣ ਜਾਣਾ, ਕੰਸ ਬਣ ਜਾਣਾ ਤੁਸੀਂ। ਜਿੰਨੇ ਡਿਕਟੇਟਰ ਹੋਏ ਨੇ ਦੁਨੀਆ ਦੇ, ਉਹ ਸਾਰੇ ਇਸੇ ਚੀਜ਼ ਦਾ ਸ਼ਿਕਾਰ ਸੀਗੇ, ਹਉਮੈ ਦਾ, ਕਿ ਸੰਸਾਰ ਮੇਰੇ ਲਈ ਆ, ਅਸੀਂ ਸੰਸਾਰ ਨਹੀਂ, ਅਸੀਂ ਸੰਸਾਰ ਨੂੰ ਜਿੱਤਣਾ ਹੈ। ਅੱਛਾ, ਜਾਂ ਫਿਰ ਦੂਜੀ ਜਿਹੜੀ ਅਵਸਥਾ ਹੈ ਟੋਟਲੀ ਜਿਹੜੀ ਬੰਦੇ ਨੂੰ ਕ੍ਰਿਪਲ ਹੋ ਜਾਂਦਾ ਬੰਦਾ, ਮਤਲਬ ਉਹਦੇ 'ਚ ਗੁਲਾਮੀ ਦਾ ਅਹਿਸਾਸ ਵੀ ਖਤਮ ਹੋ ਜਾਂਦਾ।
ਉਹ ਜਿਹੜੀ ਈਗੋ ਇੰਨੀ ਸਬਡਿਊ ਕਰ ਜਾਂਦੀ ਹੈ। ਸੋ ਇਹ ਜਿਹੜੀਆਂ ਦੋਨੋਂ, ਜਿਹੜੀ ਈਗੋ ਦਾ ਸਬਡਿਊ ਕਰੀ ਜਾਣਾ ਬੰਦੇ ਦਾ, ਜਿਹਨੂੰ ਅਸੀਂ ਆਮ ਤੌਰ ਤੇ ਕਹਿੰਦੇ ਨੇ ਮੁੰਡਾ ਬੜਾ ਸਾਊ ਹੈ। ਮੈਂ ਆਮ ਪਿੰਡਾਂ 'ਚ ਧਾਰਨਾ, ਇਹ ਤਾਂ ਸਾਡੀ ਕੁੜੀ ਤਾਂ ਅੱਖ ਚੱਕ ਕੇ ਨਹੀਂ ਵੇਖਦੀ ਕਿਸੇ ਵੱਲ, ਇਹ ਬੜੀ ਸਾਊ ਹੈ। ਸੋ ਮੈਂ ਅਕਸਰ ਕਹਿੰਦਾ ਹੁੰਦਾ ਕਿ ਜਿਹੜੇ ਇਹਨੂੰ ਮਾਂ-ਬਾਪ ਕਹਿੰਦੇ ਨੇ ਨਾ ਵੀ ਸਾਡੇ ਮੁੰਡੇ ਕੁੜੀਆਂ ਸਾਊ ਨੇ, ਮੇਰੇ ਲਈ ਉਹ ਸਾਰੇ ਮਨੋਵਿਗਿਆਨਕ ਖਤਰਨਾਕ ਹੁੰਦੇ ਨੇ, ਕਿਉਂਕਿ ਉਹਨਾਂ ਨੇ ਜਿਹੜਾ ਸਾਊਪੁਣਾ ਹੈਗਾ ਉਹਦਾ ਇੱਕ ਜਿਹੜਾ ਹੈਗਾ ਮਖੌਟਾ ਪਾਇਆ ਹੋਇਆ। ਬੇਸਿਕਲੀ ਉਹ ਜਿਹੜੀ ਇਹਦੀ ਨੇਚਰ ਉਹ ਸਾਊ ਨਹੀਂ ਹੈ।
ਅੰਦਰ ਬਹੁਤ ਕੁਝ ਦੱਬੀ ਬੈਠੇ ਆ।
ਅੰਦਰ ਦੱਬੀ ਬੈਠੇ ਨੇ, ਉਹ ਕਦੇ ਵੀ ਪਟਾਕਾ ਪੈ ਸਕਦਾ ਜਿਹੜਾ ਉਹਨਾਂ ਦਾ ਹੈ। ਤੇ ਅਕਸਰ ਤੁਸੀਂ ਦੇਖਿਆ ਹੋਣਾ ਕਿ ਕਈ ਵਾਰੀ ਜਿਹੜਾ, ਅੱਛਾ, ਇਹ ਜਿਹੜੀ ਫਿਰ ਜਿਹੜੀ ਇਹਨੂੰ ਲੁਕਾਉਣ ਦੇ ਲਈ ਅਸੀਂ ਕਈ ਵਾਰੀ ਜਿਹੜਾ ਧਾਰਮਿਕ ਪਹਿਰਾਵਾ ਪਾ ਲੈਂਦੇ ਹਾਂ। ਮਤਲਬ ਬਹੁਤੇ ਜਿਹੜੇ ਮੁੰਡੇ ਕੁੜੀਆਂ ਸਾਨੂੰ ਦੇਖਣਗੇ, ਹੁਣ ਅੰਮ੍ਰਿਤ ਹੈ ਜਿਵੇਂ ਛਕਣਾ ਹੈਗਾ, ਉਹ ਸਾਨੂੰ ਬਹੁਤ ਕੇਸ ਇਹੋ ਜਿਹੇ ਲੱਭਣਗੇ ਕਿ ਉਹਨਾਂ ਦੀ ਜਿਹੜੀ ਇੱਕ ਨੀਡ ਬਣ ਗਈ ਅੰਮ੍ਰਿਤ, ਉਹਨਾਂ ਦੇ ਮਨ ਦੇ ਵਿੱਚ ਇੰਨੀ ਗੰਦਗੀ ਭਰੀ ਹੋਈ ਹੈ ਨਾ, ਉਹ ਆਪਣੇ ਆਪ ਨੂੰ ਮੰਨਣ ਲੱਗ ਗਏ ਗੰਦਗੀ ਇਸ ਚੀਜ਼ ਨੂੰ, ਤੇ ਦੁਨੀਆ ਤੋਂ ਅਪਰੂਵਲ ਲੈਣ ਦੇ ਲਈ, ਵਧੀਆ ਬਣਨ ਦੇ ਲਈ ਉਹਨਾਂ ਨੇ ਪਹਿਰਾਵਾ ਗ੍ਰਹਿਣ ਕਰ ਲਿਆ। ਸੋ ਧਰਮ ਜਿਹੜਾ ਹੈਗਾ ਦੁਨੀਆ ਦੀ ਅਪਰੂਵਲ ਲੈਣ ਦੇ ਲਈ ਦੀ ਬੈਸਟ ਡਿਫੈਂਸ ਮੈਕੈਨਿਜ਼ਮ ਹੈ। ਤੁਸੀਂ ਮੰਦਰ ਗੁਰਦੁਆਰੇ ਤੇ ਕਿਸੇ ਨੇ ਕਿੰਤੂ ਨਹੀਂ ਕਰਨਾ, ਕੋਈ ਕੁਐਸਚਨ ਨਹੀਂ ਕਰਨਾ। ਤੁਹਾਨੂੰ ਕੀ ਕਹਿਣਗੇ, ਇਹ ਤਾਂ ਭਾਈ ਬੜਾ ਸਾਊ ਹੈ, ਇਹ ਤਾਂ ਬੰਦਾ ਬਹੁਤ ਉਹ ਹੈ, ਇਹ ਬੜਾ ਧਾਰਮਿਕ ਹੈ।
ਧਾਰਮਿਕ ਹੈ।
ਲੇਕਿਨ ਅਜਿਹੇ ਜਿਹੜੇ ਬੰਦੇ ਹੁੰਦੇ ਨੇ ਉਹ ਧਾਰਮਿਕ ਨਹੀਂ ਹੁੰਦੇ।
ਪਰ ਡਾਕਟਰ ਸਾਹਿਬ, ਜਦੋਂ ਆਪਾਂ ਗੱਲ ਕਰਦੇ ਹਾਂ, ਆਮ ਊਂ ਨੇ ਗੱਲ ਕਹਿ ਦਿੰਦੇ ਜੇ ਵਹਿਮ ਦਾ ਕੋਈ ਇਲਾਜ ਨਹੀਂ ਹੈਗਾ, ਫਿਰ ਤੁਸੀਂ ਇਸ ਰੋਗ ਦਾ ਕਿਵੇਂ ਇਲਾਜ ਕਰਦੇ ਹੋ?
ਦੇਖੋ, ਇਹ ਜਿਹੜਾ ਇਲਾਜ ਹੈ, ਇਹਦੀਆਂ ਜਿਹੜੀਆਂ ਵਿਧੀਆਂ ਨੇ, ਜਿਵੇਂ ਵਹਿਮ ਦਾ ਕੋਈ ਇਲਾਜ ਨਹੀਂ। ਡਾਕਟਰਾਂ ਕੋਲ ਪਹਿਲਾਂ ਪਹਿਲਾਂ ਲੋਕ ਜਾਂਦੇ ਨੇ ਸ਼ੁਰੂ ਸ਼ੁਰੂ ਦੇ ਵਿੱਚ, ਅੱਵਲ ਤਾਂ ਵੈਸੇ ਜਾਂਦੇ ਹੀ ਨਹੀਂ। ਡਾਕਟਰ ਕੋਲ ਜਾਣਗੇ ਕਿਸੇ ਹੋਰ, ਜਿਵੇਂ ਹੁਣ ਵਹਿਮ ਹੋ ਗਿਆ ਕਿਸੇ ਨੂੰ ਵੀ ਜਿਹੜੀ ਮੇਰੀ ਬਾਂਹ ਨਹੀਂ ਹੈ। ਹੁਣ ਉਹਨੇ ਸਾਰ ਹਾਂ, ਬਿਲਕੁਲ ਹੁੰਦਾ, ਮੇਰੇ ਕੋਲ ਕੇਸ ਆਏ ਨੇ।
ਇਦਾਂ ਦਾ ਵੀ ਵਹਿਮ ਹੋ?
ਹਾਂ, ਤੁਸੀਂ ਇਹ ਤਾਂ ਜਦੋਂ ਮੇਰੇ ਕੋਲ ਪਹਿਲਾ ਕੇਸ ਆਇਆ ਸੀ ਨਾ ਜੀ ਵਹਿਮ ਦਾ, ਮੈਂ ਆਪ ਹੈਰਾਨ ਹੋ ਗਿਆ ਸੀਗਾ। ਇੱਕ ਖੁਦ ਡਾਕਟਰ ਸੀ, ਉਹ ਮੈਨੂੰ ਕਹਿੰਦਾ ਆ ਕੇ, "ਡਾਕਟਰ ਸਾਹਿਬ, I am pregnant, ਮੇਰੀ ਡਿਲੀਵਰੀ ਹੋਣੀ ਹੈ।" ਮੈਨੂੰ ਹੁਣ ਵੀ ਹਾਸੀ ਆਉਂਦੀ। ਤੁਸੀਂ ਸੱਚ ਮੰਨਣਾ ਹੀ ਨਹੀਂ। ਮੈਂ ਵੀ ਸੱਚ ਨਹੀਂ ਸੀ ਮੰਨਦਾ ਉਦੋਂ। ਮੈਂ ਕਿਹਾ, ਯਾਰ, ਇਹ ਕਿਵੇਂ ਹੋ ਸਕਦਾ? ਮਹਾ ਨਾ ਡਿਲੀਵਰੀ ਤਾਂ ਜਿਹੜਾ ਬੱਚਾ ਤਾਂ ਜਿਹੜਾ ਹੁੰਦਾ ਹੈਗਾ ਔਰਤਾਂ ਦਾ ਪੈਦਾ ਹੁੰਦਾ, ਮੈਂ ਕਿਵੇਂ ਪੈਦਾ ਹੋ ਜਾਏਗਾ? ਉਹਨੇ ਵਰਕੇ ਜਿਹੜਾ ਜਿਵੇਂ ਜਨਾਨੀਆਂ ਪਾਉਂਦੀਆਂ ਨੇ, ਉਹ ਬੜਾ ਇੱਕ ਜਿਹੜਾ ਕੁੜਤਾ ਪਜਾਮਾ ਜਿਹਾ ਪਾ ਲਿਆ ਜੀ, ਤਾਂ ਕਿ ਉਹਨੂੰ ਇਹ ਲੱਗਦਾ ਰਹਿੰਦਾ ਸੀ ਮੇਰਾ ਢਿੱਡ ਬਹੁਤ ਵੱਡਾ ਹੈ। ਹਾਂ, ਹੁਣ ਉਹ ਜਿਹੜਾ ਟੌਰਚਰ ਸੀ ਨਾ ਤਾਂ ਉਹ ਕਿਸੇ ਨੂੰ ਦੱਸ ਸਕਦਾ।
ਹੁਣ ਜੇ ਦੱਸਦਾ ਫਿਰ ਮਰਦਾ। ਪ੍ਰੋਬਲਮ ਕਿਉਂਕਿ ਜਿਹੜੇ ਮਾਨਸਿਕ ਰੋਗ ਨੇ ਨਾ ਸਾਡੇ ਜੀ, ਅਸੀਂ ਇਹਨਾਂ ਨਾਲ ਸ਼ੇਅਰ ਨਹੀਂ ਕਰਦੇ ਕਿਸੇ ਨਾਲ ਵੀ। ਸ਼ੇਅਰ ਇਸ ਕਰਕੇ ਨਹੀਂ ਕਰਦੇ, ਦੁਨੀਆ ਸਾਡਾ ਮਜ਼ਾਕ ਉਡਾਉਂਦੀ ਹੈ, ਹੱਸਦੀ ਹੈ ਸਾਡੇ ਉੱਤੇ, ਠੀਕ ਹੈ। ਤੇ ਇਸ ਕਰਕੇ ਜਿਹੜਾ ਜਿਹੜਾ ਇਹਦਾ ਸ਼ਿਕਾਰ ਹੁੰਦਾ, ਉਹਨੂੰ ਲੁਕੋਏ ਰੱਖਦਾ।
ਚੋਰੀ ਚੋਰੀ ਉਹ ਡਾਕਟਰ ਕੋਲ ਜਾਂਦਾ।
ਹਾਂ, ਚੋਰੀ ਚੋਰੀ ਜਾਂਦੇ ਨੇ ਉਹ। ਜਿਵੇਂ ਇਸੇ ਤਰ੍ਹਾਂ ਦਾ ਹੀ ਜਿਹੜਾ ਰੋਗ ਹੈ ਕੁਆਰੀ ਕੁੜੀ ਨੂੰ ਹੋ ਸਕਦਾ। ਉਹਨੇ ਕਿਸੇ ਨਾਲ ਕੋਈ ਸੰਭੋਗ ਨਹੀਂ ਕੀਤਾ, ਕੋਈ ਸਰੀਰਕ ਸੰਬੰਧ ਨਹੀਂ ਬਣਾਏ, ਲੇਕਿਨ ਉਸ ਨੂੰ ਅੰਦਰ ਐਨ ਮਹਿਸੂਸ ਹੁੰਦਾ ਕਿ ਜਿਹੜਾ ਬੱਚਾ ਮੇਰੇ ਪੇਟ ਦੇ ਅੰਦਰ, ਉਹਨੂੰ ਉਹਦੀ ਮੂਵਮੈਂਟ ਦਿਖਦੀ ਹੈ ਜੀ। ਉਹ ਚੋਰੀ ਚੋਰੀ ਮਤਲਬ ਹੋ ਸਕਦਾ ਉਹ ਡਾਕਟਰ ਕੋਲ ਜਾਵੇ, ਜਿਹੜੇ ਘਰ ਦੇ ਉਹ ਡਾਕਟਰ ਵੀ ਜੇ ਅੱਜ ਕੱਲ੍ਹ ਬਿਜ਼ਨਸ ਹੈ, ਹੋ ਸਕਦਾ ਉਹ ਪੈਸੇ ਵੀ ਕਮਾ ਲਵੇ ਵੀ ਮੈਂ ਤੇਰਾ ਜਿਹੜਾ ਆਪਰੇਸ਼ਨ ਕਰਤਾ, ਬੱਚਾ ਤੇਰਾ ਜਿਹੜਾ ਕੱਢਤਾ, ਕੋਈ ਉਹਨੇ ਕਿਹੜਾ ਦੇਖਣ ਆਏਗਾ ਉਹ ਇਹ ਜਿਹੜੀ ਚੀਜ਼ ਹੈ। ਪਰ ਹੈ ਉਹ ਮਨ ਦੇ ਨਾਲ ਜਿਹੜਾ ਹੈਗਾ, ਜਿਹੜਾ ਇਹਦਾ ਸੰਬੰਧ ਹੈ, ਵਹਿਮ ਹੋ ਗਿਆ ਉਸਨੂੰ ਜਿਹੜਾ ਹੈਗਾ ਹੈ। ਸੋ ਇਸ ਤਰ੍ਹਾਂ ਹੀ ਜਿਹੜੇ ਜਿਹੜੇ ਹੁਣ ਧਾਰਮਿਕ ਜਗਤ ਦੇ ਵਿੱਚ ਤੁਹਾਨੂੰ ਮੈਂ ਇੱਕ ਹੋਰ ਨਵੀਂ ਗੱਲ ਦੱਸਦਾ ਜੀ। ਅੱਜ ਕੱਲ੍ਹ ਦੇਵੀ ਦੇਵਤਿਆਂ ਤੇ ਰੱਬ ਦਾ ਬੜਾ ਵਹਿਮ ਪਿਆ ਹੋਇਆ ਲੋਕਾਂ ਨੂੰ ਵੀ ਮੈਂ ਰੱਬ ਹਾਂ। ਬਹੁਤ ਹੈ, ਬਹੁਤ ਦੁਨੀਆ ਹੈ ਔਰ ਉਹਨਾਂ ਦੀ ਪੂਜਾ ਹੋ ਰਹੀ ਹੈ। ਉਹ ਬਿਹੇਵ ਵੀ ਉਕਣੇ ਹੀ ਕਰਦੇ ਨੇ, ਜਿਵੇਂ ਘੋੜਾ ਹੈ, ਗੁਰੂ ਗੋਬਿੰਦ ਸਿੰਘ ਬਣ ਜਾਣਗੇ, ਪਹਿਰਾਵਾ ਵੀ ਉਹਨਾਂ ਨੇ ਉਸ ਤਰ੍ਹਾਂ ਹੀ ਪਾਉਣਾ ਸ਼ੁਰੂ ਕਰ ਦੇਣਾ। ਕਿਉਂਕਿ ਉਹਨਾਂ ਨੂੰ ਲੱਗਦਾ ਹੀ ਨਹੀਂ ਵੀ ਅਸੀਂ ਉਹ ਜਿਹੜਾ ਡਿਲੂਜਨ ਨੂੰ ਜੀ ਰਹੇ ਹੁੰਦੇ ਨੇ ਕਿ ਅਸੀਂ ਗੁਰੂ ਗੋਬਿੰਦ ਸਿੰਘ ਹੈ। ਇਹ ਹੁਣ ਹੈ ਅਸਲ 'ਚ ਇਹਨੂੰ ਅਸੀਂ ਕਹਿੰਦੇ ਮਿਸਟੇਕਨ ਆਈਡੈਂਟੀਟੀ। ਮਤਲਬ ਆਪਣੀ ਆਇਡੈਂਟੀਟੀ ਖੋ ਕੇ ਉਹ ਕਿਸੇ ਹੋਰ ਦੀ ਜਿਹੜੀ ਆਇਡੈਂਟੀਟੀ ਹੈ ਉਹਨੇ ਗ੍ਰਹਿਣ ਕਰ ਲਈ।
ਬਿਲਕੁਲ।
ਹੁਣ ਇੱਕ ਰੋਗ ਇਹੋ ਜਿਹਾ ਵੀ ਹੈ, ਉਹ ਆਮ ਤੌਰ ਤੇ ਉਹਨਾਂ ਲੋਕਾਂ ਨੂੰ ਹੁੰਦਾ ਜਿਹੜੇ ਐਲੂਮੀਨੀਅਮ ਦੇ ਭਾਂਡਿਆਂ ਦੇ ਵਿੱਚ ਬਹੁਤ ਜ਼ਿਆਦਾ ਇਸਤੇਮਾਲ ਕਰਦੇ ਨੇ, ਕਿਉਂਕਿ ਜਿਹੜੀ ਐਲੂਮੀਨੀਅਮ ਇੱਕ ਜ਼ਹਿਰ ਹੈ, ਇਹ ਸਰੀਰ ਦੇ ਨਰਵਸ ਸਿਸਟਮ ਤੇ ਬਹੁਤ ਅਸਰ ਪਾਉਂਦੀ ਹੈ। ਉਹਨਾਂ ਨੂੰ ਇਹ ਲੱਗਣ ਲੱਗ ਜਾਂਦਾ ਵੀ ਮੈਂ ਜਿਹੜਾ ਮੇਰਾ ਸਿਰ ਹੈ ਕਿਸੇ ਹੋਰ ਦਾ ਹੈ। ਦੇਖੋ ਹੁਣ ਕਿੰਨਾ ਭਿਆਨਕ ਰੋਗ ਹੈ ਕਿ ਹੁਣ ਜਿਹੜਾ ਮੇਰਾ ਸੋਚ ਰਿਹਾ ਹੈ ਵੀ ਮੇਰਾ ਕੋਈ ਗੁਆਂਢੀ ਸੋਚ ਰਿਹਾ, ਉਹ ਗੁਆਂਢੀਆਂ ਦੇ ਮੁੰਡੇ ਦਾ ਮੇਰੇ ਉੱਤੇ ਸਿਰ ਆ ਕੇ ਲੱਗ ਗਿਆ।
ਕਿੱਦਾਂ ਕਿੱਦਾਂ ਦੇ ਰੋਗ ਨੇ।
ਦੇਖੋ ਕਿਹੋ ਜਿਹੇ ਰੋਗ ਹੈ। ਹੁਣ ਇਹੀ ਗੱਲ ਹੈ ਵੀ ਹੁਣ ਇਹਨਾਂ ਦੀ ਸਮਝ ਨਹੀਂ ਹੈ ਇਹਨਾਂ ਚੀਜ਼ਾਂ ਦੀ।
ਨਹੀਂ, ਆਪਾਂ ਹੱਲ ਦੀ ਗੱਲ ਕਰਦੇ ਸੀ, ਤੁਸੀਂ ਇਹਦਾ ਇਲਾਜ ਕਿਵੇਂ ਕਰਦੇ ਹੋ?
ਇਹਦਾ ਇਲਾਜ ਇਸ ਤਰ੍ਹਾਂ ਹੈ ਜੀ, ਇੱਕ ਤਾਂ ਇਹਦੀਆਂ ਜਿਹੜਾ ਇਲਾਜ ਹੈਗਾ ਆ, ਜਿਹਦੇ ਆਪਾਂ ਜਾਂਦੇ ਨੇ ਜਦੋਂ ਡਾਕਟਰਾਂ ਦੇ ਇਲਾਜ ਨਹੀਂ ਹੁੰਦਾ, ਬੰਦੇ ਤਾਂਤਰਿਕਾਂ ਕੋਲ ਚਲੇ ਜਾਂਦੇ ਨੇ। ਇਹ ਜਿਹੜੇ ਆਪਣੇ ਜਿਹਨੂੰ ਜਾਂ ਆਪਾਂ ਕਹਿੰਦੇ ਨੇ ਬਾਬੇ, ਤਾਂਤਰਿਕ ਜਾਂ ਸਿੱਧ ਕਹਿ ਦਿੰਦੇ। ਅੱਛਾ, ਉਹ ਕੀ ਕਰਦੇ ਨੇ, ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਵੀ ਇਹਨੂੰ ਇਹ ਵਹਿਮ ਹੋ ਗਿਆ। ਅੱਛਾ, ਉਹ ਫਿਰ ਤੁਹਾਡਾ ਜਿਹੜਾ ਧਿਆਨ ਡਾਈਵਰਟ ਕਰਨ ਦੇ ਲਈ ਉਹ ਕੋਈ ਵਿਧੀ ਦੱਸਣਗੇ ਤੁਹਾਨੂੰ, ਪਰ ਇੱਕ ਗੱਲ ਕਹਿਣਗੇ ਉਹ ਵੀ ਕਿਸੇ ਨੂੰ ਦੱਸਣਾ ਨਹੀਂ। ਇਹ ਗੱਲ ਲਾਜ਼ਮੀ ਕਹਿਣਗੇ ਉਹ ਤੁਹਾਨੂੰ ਵੀ ਤੂੰ ਨਹਿਰ ਦੇ ਵਿੱਚ ਉੱਥੇ ਜਾਇਆ, ਇਹ ਜਿਹੜੀਆਂ ਚੀਜ਼ਾਂ ਨੇ ਉੱਥੇ ਜਿਹੜੀ ਇਹ ਭੇਂਟ ਕਰਿਆ।
ਸੀ ਇਹ ਜਿਹੜੀਆਂ ਚੀਜ਼ਾਂ ਨੇ ਹੁਣ।
ਨਹੀਂ, ਉਹ ਇਹਨਾਂ ਦਾ ਇਲਾਜ ਸੰਭਵ ਹੈਗਾ?
ਹਾਂ, ਬਿਲਕੁਲ ਹੈਗਾ। ਹੁਣ ਇਹ ਜਿਹੜੀਆਂ ਚੀਜ਼ਾਂ ਨੇ, ਇਹ ਠੁੰਮਣੇ ਨੇ, ਮਾੜਾ ਮੋਟਾ ਜਿਹੜਾ ਠੀਕ ਹੋ ਸਕਦਾ।
ਟੋਟਕੇ।
ਟੋਟਕੇ। ਅੱਛਾ, ਦੂਜਾ ਹੈਗਾ ਇਹਨਾਂ ਦੇ ਜਿਹੜੀਆਂ ਸਲੀਪਿੰਗ ਪਿਲਸ, ਤੁਸੀਂ ਬੰਦੇ ਨੂੰ ਬਸ ਸਵਾਦ, ਉਹਦੀ ਜਿਹੜੀ ਚੇਤਨਾ ਹੈਗੀ, ਉਹਨਾਂ ਸੁੱਤੀ ਪਈ ਰਹਿਣਾ ਹੈ, ਉਹਨੂੰ ਖਿਆਲ ਹੀ ਨਹੀਂ ਆਉਣੇ ਕੋਈ।
ਸਵਾਦ ਹੋ।
ਸੋ ਇਸ ਤੇ ਵੀ ਇੱਕ ਹੋਰ ਬੜਾ ਭਿਆਨਕ ਰੋਗ ਹੈ। ਜਦੋਂ ਵੀ ਬੰਦਾ ਬਾਜ਼ਾਰ, ਮੇਰੇ ਕੋਲੇ ਆਏ ਨਹੀਂ ਯਾਰ ਰੋਗ, ਮੇਰੇ ਕੋਲ ਆਏ ਨੇ ਕਈ ਆਲ ਮੇਰੇ ਕੋਲ ਇਹੋ ਜਿਹੇ ਕੇਸ। ਜਦੋਂ ਉਹ ਬਾਜ਼ਾਰ 'ਚ ਜਾਂਦੇ ਨੇ, ਉਹਨਾਂ ਦਾ ਆਪਣੇ ਨਰਵਸ ਸਿਸਟਮ ਤੇ ਕੋਈ ਕੰਟਰੋਲ ਨਹੀਂ ਰਹਿੰਦਾ। ਉਹਨਾਂ ਨੂੰ ਇਹ ਲੱਗਦਾ ਮੇਰੇ ਤੇ ਲੜਕੀ ਫੜ ਨਾ ਹੋ ਜਾਵੇ। ਦੇ ਲਓ। ਔਰ ਕਈ ਹਾਲਤਾਂ 'ਚ ਉਹ ਫੜ ਵੀ ਲੈਂਦੇ ਨੇ ਲੜਕੀ ਨੂੰ। ਇੱਕ ਮੇਰੇ ਕੋਲ ਕੇਸ ਆਇਆ ਸੀ ਮੁੰਡੇ ਦਾ, ਉਹਦਾ ਨਿਕਲਣਾ ਹੀ ਬੰਦ ਹੋ ਗਿਆ ਸੀ ਘਰੋਂ। ਉਹ ਉਹਦਾ ਰੋਗ ਕੀ ਬਣ ਗਏ, ਮੇਤੋਂ ਕਿਸੇ ਦਾ ਲਿੰਗ ਜਿਹੜਾ, ਮੈਂ ਕਿਸੇ ਦੇ ਲਿੰਗ ਨੂੰ ਆਪਣੇ ਹੱਥ 'ਚ ਫੜ ਲੈਣਾ।
ਦੱਸੋ।
ਜਾਂਦੇ ਸੜਕ ਵਿੱਚ, ਬਾਜ਼ਾਰ ਵਿੱਚ ਉਹਨੇ ਨਿਕਲਣਾ ਹੀ ਬੰਦ ਕਰਤਾ ਵੀ ਲੋਕੀ ਫਿਰ ਮੈਨੂੰ ਕੀ ਕਹਿਣਗੇ, ਵੀ ਮੈਂ ਵੀ ਇਹ ਹੋਇਆ ਬੰਦਾ ਇਹ ਜਿਹੜਾ ਹੈ ਸੀ।
ਹੂੰ ਹੂੰ
ਉਹ ਜਿਹੜੀ ਗੱਲ ਹੈ ਨਾ, ਕੋਈ ਨਾ ਕੋਈ ਮਨ ਦੇ 'ਚ ਬਹਿ ਜਾਂਦੀ ਹੈ। ਵਹਿਮ ਜਿਹੜਾ ਹੈਗਾ ਵੀ ਤੁਸੀਂ ਇੱਕ ਕਿੱਲ ਸਮਝ ਲਓ, ਮਾਈਂਡ ਦੇ 'ਚ ਕਿੱਲ ਠੁੱਕ ਜਾਂਦੀ ਹੈ ਜਿਹੜੀ ਹੈ, ਉਹ ਨਿਕਲਦੀ ਨਹੀਂ ਹੈ। ਫਿਰ ਬਾਰ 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 ਇੱਕੇ ਖਿਆਲ ਆਈ ਜਾਂਦਾ, ਜਿੱਕਣਾ ਕਹਿੰਦੇ ਖੋਤੀ ਬੋਹੜ ਥੱਲੇ, ਉੱਕਣਾ ਹੀ ਘੁੰਮੀ ਜਾਣਾ ਬਸ। ਜਿਵੇਂ ਆਪਾਂ ਕਲਾਕ ਨੂੰ ਚਾਬੀ ਦੇਤੀ, ਬਹੁਤ ਘੁੰਮੀ ਜਾਂਦਾ ਏ।
ਬਿਲਕੁਲ।
ਹੁਣ ਇੱਕ ਵਾਰੀ ਮੈਨੂੰ ਯਾਦ ਆ, ਮੇਰੇ ਕੋਲ ਕੇਸ ਆਇਆ ਸੀਗਾ, ਹਾਂ, ਨਵਾਂ ਨਵਾਂ ਵਿਆਹ ਹੋਇਆ। ਉਹ ਗੱਲਾਂ ਹਾਸੀ ਹਾਸੀ 'ਚ ਗੱਲਾਂ ਕਰਨ ਲੱਗ ਗਏ ਵੀ ਤੂੰ ਕਿਹਨੂੰ ਮਿਲੀ ਹੈ, ਤੂੰ ਕਿਹਨੂੰ ਮਿਲੀ ਹੈ, ਕਿੱਥੇ ਸੰਬੰਧ ਬਣਾਏ। ਉਹ ਕੁੜੀ ਨੇ ਦੱਸ ਬੈਠੀ ਕਿਤੇ ਕਿ ਮੈਂ ਤਾਂ ਪਿੰਡ ਦਾ ਫਲਾਣਾ ਮੁੰਡਾ ਸੀ, ਉਹਨੂੰ ਮਿਲਦੀ ਹੁੰਦੀ ਸੀ। ਉਹ ਮੁੰਡੇ ਦੀ ਗੱਲ ਇੰਨੀ ਉਹਦੇ 'ਚ ਇੰਨੀ ਧੱਸ ਗਈ ਨਾ, ਉਹ ਮੁੰਡੇ ਦੀ ਜ਼ਿੰਦਗੀ ਹਰਾਮ ਹੋ ਗਈ। ਬਾਰ-ਬਾਰ ਸਵੇਰੇ ਉੱਠਦਿਆਂ ਬਹਿੰਦਿਆਂ ਨਾ ਨੀਂਦ ਆਵੇ, ਬਸ ਆਹੀ ਗੱਲ ਪੁੱਛੀ ਜਾਵੇ ਉਹ, ਅੱਛਾ ਫਿਰ ਤੂੰ ਕਿਹਨੂੰ ਮਿਲੀ ਸੀ, ਉਹਨੂੰ ਕਿੱਥੇ ਮਿਲੀ ਸੀ, ਫਿਰ ਤੂੰ ਕਿਵੇਂ ਮਿਲੇ, ਬਸ ਬਾਰ-ਬਾਰ ਬਾਰ-ਬਾਰ ਇਹੀ ਗੱਲਾਂ ਜੀ, ਇਹੀ ਬਾਤਾਂ।
ਨਹੀਂ, ਆਪਾਂ ਇਲਾਜ ਦੀ ਗੱਲ ਕਰਦੇ ਸੀ।
ਹਾਂ, ਇਲਾਜ
ਬਹੁਤ ਮਤਲਬ ਕਿਵੇਂ ਤੁਸੀਂ ਕਿਵੇਂ ਇਲਾਜ ਕਰਦੇ?
ਹਾਂ, ਇਹਨਾਂ ਦਾ ਜਿਹੜਾ ਇਲਾਜ ਹੈ ਨਾ ਜੀ, ਉਹ ਹੁੰਦਾ ਗਾ ਫਿਰ ਐਨਰਜੀ ਮੈਡੀਸਨ ਦੇ ਨਾਲ। ਕਿਉਂਕਿ ਇਹ ਬੜੇ ਡੂੰਘਾਈ ਦੇ ਵਿੱਚ ਰੋਗ ਨੇ। ਅੱਛਾ, ਦੂਜੀ ਗੱਲ ਇਹ ਹੈ, ਜਿਹੜੀ ਐਨਰਜੀ ਇਹਨਾਂ ਰੋਗਾਂ ਦਾ ਉਹ ਦਵਾਈ ਇਲਾਜ ਕਰ ਸਕਦੀ ਹੈ ਜਿਹੜੀ ਮਾਈਂਡ ਨੂੰ ਪ੍ਰਭਾਵਿਤ ਕਰ ਸਕਦੀ ਹੈ। ਸੰਸਾਰ ਦੇ ਵਿੱਚ ਇੱਕ ਐਨਰਜੀ ਮੈਡੀਸਨ ਨੂੰ ਛੱਡ ਕੇ ਕੋਈ ਇਹੋ ਜਿਹੀ ਮੈਡੀਸਨ ਨਹੀਂ ਜਿਹੜੀ ਤੁਹਾਡੇ ਮਨ ਨੂੰ ਪ੍ਰਭਾਵਿਤ ਕਰ ਦੇਵੇ। ਜਿੱਕਣਾ ਹੁਣ ਲਾਲਚ ਹੈ ਜਾਂ ਤੁਹਾਡੀ ਹਉਮੈ ਹੈ, ਕੋਈ ਇਹੋ ਜਿਹੀ ਮੈਡੀਸਨ ਨਹੀਂ ਜਿਹੜੀ ਤੁਹਾਡੀ ਹਉਮੈ ਜਾਂ ਤੁਹਾਡਾ ਗੁੱਸਾ ਘੱਟ ਕਰ ਦੇਵੇ ਜੀ। ਲੇਕਿਨ ਹੋਮਿਓਪੈਥੀ ਜਿਹੜੀ ਹੈ ਜਾਂ ਜਿਹੜੀ ਐਨਰਜੀ ਮੈਡੀਸਨ, ਇੱਕ ਇਹੋ ਜਿਹੀ ਮੈਡੀਸਨ ਹੈ, ਜੇ ਇਹਨੂੰ ਅਸੀਂ ਸਿੰਪਟਮ ਅਨੁਸਾਰ ਦਈਏ ਤਾਂ ਕਈ ਬੰਦਿਆਂ ਨੇ ਮੈਨੂੰ, ਡਾਕਟਰ ਸਾਹਿਬ ਤੁਸੀਂ ਕੀ ਕੀ ਕੀਤਾ ਮੈਨੂੰ, ਮੈਨੂੰ ਤਾਂ ਗੁੱਸਾ ਹੀ ਆਉਣੋਂ ਹਟ ਗਿਆ। ਹਾਂ, ਆਉਂਦਾ ਹੀ ਨਹੀਂ।
ਬਿਲਕੁਲ।
ਹੁਣ ਗੁੱਸਾ ਕਾਹਤੇ ਘਟਿਆ? ਉਹਨੇ ਮਾਈਂਡ ਨੂੰ ਪ੍ਰਭਾਵਿਤ ਕੀਤਾ ਜਾ ਕੇ।
ਸੀ ਜਿਹੜੀਆਂ ਲੜਕੀਆਂ ਨੇ, ਜੋ ਖਾਸ ਤੌਰ 'ਤੇ ਸਾਰੀ ਉਮਰ ਉਹ ਵਿਆਹੀਆਂ ਹੁੰਦੀਆਂ ਨੇ, ਸਾਰੀ ਉਮਰ ਉਹਦੀ ਜਿਹੜੀ ਪਤੀ ਦੀ ਕੁੱਟ ਸਹੀ ਜਾਂਦੀਆਂ ਨੇ, ਕੁੱਟ ਸਹੀ ਜਾਂਦੀਆਂ ਨੇ।
ਬਿਲਕੁਲ।
ਅਤੇ ਜਦੋਂ ਉਹਨਾਂ ਨੂੰ ਜੇ ਮਤਲਬ ਇਹ ਲੋਕਾਂ ਨੂੰ ਪਤਾ ਨਹੀਂ ਹੈ, ਇਹ ਜਿਹੜੀ ਐਨਰਜੀ ਮੈਡੀਸਨ ਹੈ, ਇਹ ਵਿਆਹਕ ਜਿਹੜੇ ਰਿਸ਼ਤੇ ਨੇ, ਇਹ ਬੜੀ ਕਾਰਗਰ ਹੈ ਜੀ।
ਜੀ ਬਿਲਕੁਲ।
ਤੁਹਾਡੇ ਸੰਬੰਧਾਂ ਨੂੰ ਸਮਤੋਲ ਦੇ ਵਿੱਚ ਲਿਆਉਣ ਦੇ ਲਈ ਬਹੁਤ ਕਾਰਗਰ ਹੈ।
ਜੀ।
ਮਤਲਬ ਜਿੱਥੇ ਜਿਹੜੀ ਹਸਬੈਂਡ ਵਾਈਫ ਲੜਦੇ ਰਹਿੰਦੇ ਨੇ, ਝਗੜਦੇ ਰਹਿੰਦੇ ਨੇ ਆਪਸ ਦੇ ਵਿੱਚ, ਉਹਨਾਂ ਨੂੰ ਫਿਰ ਦੋਹਾਂ ਨੂੰ ਜਿਹੜੀ ਮੈਡੀਸਨ ਦਿੱਤੀ ਜਾਂਦੀ ਹੈ, ਉਹਨਾਂ ਦੀ ਜਿਹੜੀ ਇਸ ਕਾਉਂਸਲਿੰਗ ਕਰਕੇ, ਜਿਹੜੀ ਕਰਕੇ ਆਪਣੀ ਸਾਈਕੋਥੈਰੇਪੀ।
ਜੀ।
ਅਤੇ ਈਵਨ ਜੇ ਤੁਸੀਂ ਵਿਆਹ ਕਰਾਉਣਾ ਨਾ, ਮੈਂ ਤਾਂ ਕਹਿੰਦਾ ਇੱਥੇ ਤੱਕ ਜੇ ਕੋਈ ਸਾਈਕੋਲੋਜਿਸਟ ਕੋਈ ਨਹੀਂ ਲੱਭ ਸਕਦਾ, ਜਿਹੜਾ ਤੁਹਾਡਾ ਜੋਸ਼ ਸੀ ਕੋਈ ਨਹੀਂ ਲੱਭ ਸਕਦਾ। ਐਨਰਜੀ ਮੈਡੀਸਨ ਦੇ ਨਾਲ ਤੁਸੀਂ ਦੱਸ ਸਕਦੇ ਆ ਬੰਦੇ ਦੇ। ਜਦੋਂ ਮੈਂ ਉਹਦੇ ਫਿਰ ਪੁੱਛਣਾ ਸ਼ੁਰੂ ਕਰ ਦਿੰਦਾ ਨਾ, ਉਹ ਫਿਰ ਕਹਿੰਦੇ ਨੇ ਡਾਕਟਰ ਸਾਹਿਬ ਤੁਹਾਨੂੰ ਕਿਵੇਂ ਪਤਾ ਲੱਗ ਗਿਆ? ਅਸੀਂ ਉਹਦਾ ਸੁਭਾਅ ਫਿਰ ਆਪੇ ਜੱਜ, ਜਦੋਂ ਪੰਜ ਚਾਰ ਗੱਲਾਂ ਪਤਾ ਕਰ ਲਈ ਉਹਦੀ, ਤਾਂ ਆਪਣੇ ਆਪ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਜੀ ਵੀ ਤੇਰੇ 'ਚ ਆਹ ਗੱਲ ਵੀ ਹੈ, ਤੇਰੇ 'ਚ ਆਹ ਵੀ ਹੈ।
ਜੀ ਬਿਲਕੁਲ।
ਸੋ ਉਹਨਾਂ ਦੇ ਅਨੁਸਾਰ ਉਹ ਜਿਹੜਾ ਸੁਭਾਅ ਹੈ, ਉਹਨਾਂ ਦੇ ਅਨੁਸਾਰ ਉਹਨਾਂ ਨੂੰ ਉਸੇ ਸੁਭਾਅ ਦੀ ਕੁੜੀ ਲੱਭਣੀ ਚਾਹੀਦੀ ਹੈ।
ਜੀ ਬਿਲਕੁਲ।
ਜਿਵੇਂ ਆਪਾਂ ਦੇਖਦੇ ਹਾਂ ਵੀ ਇਹਦਾ ਗੋਤ ਦੇਖੀਏ, ਵੀ ਇਹ ਕਿਹੜੇ ਖਾਨਦਾਨ ਦੇਖੀਏ। ਸੋ ਇਹ ਸੁਭਾਅ ਦੇਖਣਾ ਬਹੁਤ ਜ਼ਰੂਰੀ ਹੈ ਕਿ ਜਿਹਦੇ ਨਾਲ ਮੈਂ ਵਿਆਹ ਕਰਾਇਆ ਉਹਦਾ ਸੁਭਾਅ ਮੇਰੇ ਨਾਲ ਮਿਲਦਾ ਸੀ।
ਜੀ ਬਿਲਕੁਲ।
ਇਹ ਜਿਹੜਾ ਇੱਕ ਐਨਰਜੀ ਕਾਰ ਹੈ, ਉਹ ਦੱਸ ਸਕਦਾ ਹੈ।
ਬਿਲਕੁਲ।
ਬਹੁਤ ਵਧੀਆ ਕਾਉਂਸਲਿੰਗ ਹੈ, ਉਹਨਾਂ ਦੀ ਜ਼ਿੰਦਗੀ ਬੜੀ ਵਧੀਆ ਹੋਊਗੀ। ਉਹ ਦੱਸ ਦੇਗਾ ਵੀ ਕੁੜੀ ਨੂੰ ਵੀ ਪਹਿਲਾਂ ਦੋਹਾਂ ਦੀ ਕਾਉਂਸਲਿੰਗ ਕਰਨੀ ਪਏਗੀ ਉਹਨੂੰ।
ਬਿਲਕੁਲ ਬਿਲਕੁਲ।
ਕੁੜੀ ਦਾ ਵੀ ਸੁਭਾਅ ਜਾਣੂਗਾ ਉਹ, ਮੁੰਡੇ ਦਾ ਵੀ ਜਾਣੂਗਾ ਜਬ ਵੀ ਕਿਆ ਇਹਨਾਂ ਦੀ ਜਿਹੜੀ ਹੈ ਮੋਟੇ ਤੌਰ 'ਤੇ ਜਿਹੜੀਆਂ ਇਹਦੀਆਂ ਸੁਭਾਅ ਦੀਆਂ ਬਾਉਂਡਰੀਜ਼ ਨੇ, ਉਹ ਫਰੀਕੁਐਂਸੀਜ਼ ਨੇ ਮਾਈਂਡ ਦੀਆਂ, ਉਹ ਰਲਦੀਆਂ ਨੇ।
ਬਿਲਕੁਲ।
ਜੇ ਤਾਂ ਰਲਦੀਆਂ ਨੇ ਤਾਂ then ਜੀ ਓਕੇ, ਜੇ ਨਹੀਂ ਰਲਦੀਆਂ ਉਹ ਪਹਿਲਾਂ ਹੀ ਪਤਾ ਲੱਗ ਜਾਊਗਾ, ਕਿਉਂਕਿ ਬਾਅਦ ਵਿੱਚ ਵੀ ਤਾਂ ਸਿਆਪੇ ਪੈਣੇ ਹੀ ਆ ਫਿਰ।
ਬਿਲਕੁਲ। ਸਹੀ ਹੈ, ਸਹੀ ਹੈ।
ਹਾਂ, ਇਸ ਲਈ ਇਹ ਇੱਕ ਨਵਾਂ ਵਿਸ਼ਾ ਹੈਗਾ ਬਿਲਕੁਲ ਇਹ।
ਬਿਲਕੁਲ, ਆਉਣ ਵਾਲੇ ਸਮੇਂ 'ਚ ਆਪਾਂ ਇਹਦੇ ਤੇ
ਹਾਂ, ਵੀ ਇਹ ਇੱਕ ਆਪਾਂ ਇੱਕ ਵੱਖਰਾ ਹੀ ਟੌਪਿਕ ਰੱਖ ਲਾਂਗੇ ਕਿ ਜਿਹੜੀ ਐਨਰਜੀ ਮੈਡੀਸਨ ਹੈ, ਇਹ ਜਿਹੜੀ ਸਾਡੇ ਜਿਹੜੇ ਵਿਆਹਕ ਰਿਸ਼ਤੇ ਨੇ ਜਾਂ ਪਰਿਵਾਰਕ ਰਿਸ਼ਤੇ ਨੇ, ਇੱਕ ਤਾਂ ਹੋ ਗਏ ਨਾ ਬਿਮਾਰੀਆਂ, ਵੀ ਜਿਵੇਂ ਕਿਸੇ ਨੂੰ ਦਮਾ ਨਹੀਂ ਹਟਦਾ, ਖੰਘ ਨਹੀਂ ਹਟਦੀ, ਜ਼ੁਕਾਮ, ਕਰੋਨਾ, ਇਹ ਨਹੀਂ ਹਟਦੇ। ਬਈ ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਮਾਨਸਿਕ ਬਿਮਾਰੀਆਂ ਨੇ, ਪਰਿਵਾਰ ਦੀਆਂ ਬਿਮਾਰੀਆਂ ਨੇ, ਹੁਣ ਜਿਵੇਂ ਘਿਰਨਾ ਹੈ।
ਬਿਲਕੁਲ।
ਹੁਣ ਕਈ ਬੰਦੇ ਦੇ ਜਮਾਂਦਰੂ ਘਿਰਨਾ ਹੁੰਦੀ, ਹਰ ਇੱਕ ਨੂੰ ਘਿਰਨਾ ਕਰਨਾ ਉਹਨਾਂ ਨੇ, ਜਾਂ ਆਲੋਚਨਾ ਕਰਨੀ, ਇਹ ਵੀ ਬਿਮਾਰੀ ਹੈ। ਤੁਸੀਂ ਨੁਕਸ ਕੱਢਣੇ, ਤੁਸੀਂ ਦੇਖਿਆ ਹੋਣਾ ਆਪਣੇ ਘਰਾਂ 'ਚ ਕੋਈ ਨਾ ਕੋਈ ਕਈ ਵਾਰੀ ਇੱਕ ਜੀਵ ਹੁੰਦਾ, ਜਿਹੜੀ ਮਰਜ਼ੀ ਚੀਜ਼ ਹੋਵੇ ਸੋਹਣੀ ਦੱਸੋ, ਉਹ ਯਾਰ ਇਹ ਬਸ ਉਹਨਾਂ ਨੁਕਸ ਕੱਢਣਾ, ਯਾਰ ਆਹ ਨਹੀਂ ਹੈ।
ਬਿਲਕੁਲ ਜੀ। ਬਿਲਕੁਲ ਬਿਲਕੁਲ।
ਸੋ ਇਹ ਜਿਹੜੀ ਮਨ ਦੀ ਟੈਂਡੈਂਸੀ ਹੈ, ਇਹਨੂੰ ਮਤਲਬ ਠੀਕ ਕੀਤਾ ਜਾ ਸਕਦਾ।
ਬਿਲਕੁਲ ਬਿਲਕੁਲ। ਆਉਣ ਵਾਲੇ ਸਮੇਂ 'ਚ ਅਸੀਂ ਬਿਲਕੁਲ ਐਸ ਜਿਹੜੀ ਐਨਰਜੀ ਮੈਡੀਸਨ ਹੈ, ਇਹਦੇ ਉੱਤੇ ਖੁੱਲ੍ਹ ਕੇ ਚਰਚਾ ਕਰਾਂਗੇ।
ਬਿਲਕੁਲ।
ਇਹ ਕਿਵੇਂ ਕੰਮ ਕਰਦੀ ਹੈ,
ਇਹ ਕਿਵੇਂ ਕੰਮ ਕਰਦੀ ਹੈ, ਕਿਵੇਂ ਬਣਦੀ ਹੈ
ਇਹ ਹੁਣ ਤੱਕ ਜਿਹੜੀ ਆ ਇਹ ਇੰਨੀ ਜ਼ਿਆਦਾ ਕਿਉਂ ਨਹੀਂ ਇਹਦੇ ਉੱਤੇ ਚਰਚਾ ਹੋ ਰਹੀ ਐਨਰਜੀ ਮੈਡੀਸਨ ਦੇ ਉੱਤੇ, ਇਹਦੇ ਤੇ ਆਪਾਂ ਖੁੱਲ੍ਹ ਕੇ ਗੱਲਬਾਤ ਕਰਾਂਗੇ। ਸੋ ਹੁਣ ਤੱਕ ਜਿਹੜੀ ਗੱਲਬਾਤ ਕੀਤੀ ਹੈ ਡਾਕਟਰ ਸਾਹਿਬ, ਧੰਨਵਾਦ ਜੀ।
ਹਾਂ ਜੀ, ਸਾਡਾ ਵੀ ਬਹੁਤ ਧੰਨਵਾਦ।
ਇੱਥੇ ਅਸੀਂ ਗੱਲਬਾਤ ਸਮਾਪਤ ਕਰਦੇ ਹਾਂ ਕਿਉਂਕਿ ਸਮਾਂ ਹੋ ਗਿਆ ਜੀ।
ਸਾਰੇ
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।